ਪੁੱਤਾਂ ਤੋਂ ਵੱਧ ਕੇ ਬਾਈ ਪਾਲਦੇ ਆ ਅਸੀਂ ਇਹਨਾਂ ਨੂੰ। ਸਾਡੇ ਘਰ ਦੀਆਂ ਬੁੜੀਆਂ ਨੂੰ ਵੀ ਸਾਥੋਂ ਵੱਧ ਕੇ ਸ਼ੌਂਕ ਆ ਵੀਰੇ। ਇਹ ਜਿਹੜੇ ਸਾਡੇ ਤੇ ਐਲੀਗੇਸ਼ਨ ਲਾਏ ਜਾਂਦੇ ਆ ਅਤਿਆਚਾਰ ਦੇ, ਬਿਨਾਂ ਦੱਸੇ ਜਿਹਦੇ ਮਰਜ਼ੀ ਘਰੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਕ ਵੀ ਸਾਡੇ 'ਚ ਕੋਈ ਬੰਦਾ ਕਹਦੇ ਵੀ ਤੁਹਾਡੀ ਆਹ ਗਲਤੀ ਹੈ, ਤੁਸੀਂ ਆਹ ਮਾੜਾ ਕਰ ਰਹੇ ਹੋ, ਅਸੀਂ ਆਪ ਹੀ ਛੱਡ ਦਾਂਗੇ ਯਾਰ।
ਅਸੀਂ ਨਸ਼ਿਆਂ ਚੋਂ ਨਿਕਲ ਕੇ ਕਬੂਤਰਬਾਜ਼ੀਆਂ ਚ ਆਏ ਭਾਜੀ। ਕੋਈ ਮੰਤਰੀ ਪੰਜਾਬ ਦਾ ਸਾਡੇ ਕੋਲੇ ਆ ਕੇ ਬੈਠੇ ਦੇਖੇ, ਜੇ ਅਸੀਂ ਨਸ਼ਾ ਦਿੰਦੇ ਹੋਵਾਂਗੇ, ਸਾਨੂੰ ਜੋ ਮਰਜ਼ੀ ਸਜ਼ਾ ਦੇਣ।
ਨਸ਼ਾ ਤਾਂ ਸਰਕਾਰਾਂ ਬੰਦ ਕਰ ਨਹੀਂ ਸਕਦੀਆਂ। ਜਿਹੜੀਆਂ ਚੀਜ਼ਾਂ ਦੇ ਨਾਲ, ਸ਼ੌਂਕਾਂ ਦੇ ਨਾਲ ਲੋਕ ਜੁੜੇ ਹੋਏ ਆ, ਉਹ ਚੀਜ਼ਾਂ ਨੂੰ ਇਹ ਬੰਦ ਕਰਨ ਤੇ ਤੁਰੇ ਹੋਏ ਆ। ਜਿਹੜੀਆਂ ਚੀਜ਼ਾਂ ਬੰਦ ਕਰਨ ਵਾਲੀਆਂ ਪੰਜਾਬ ਦੇ ਵਿੱਚ, ਉਹ ਚੀਜ਼ਾਂ ਇਹ ਬੰਦ ਨਹੀਂ ਕਰਦੇ।
ਗਰਮੀਆਂ ਦੇ ਵਿੱਚ ਰੰਗ ਸਾਡੇ ਕੋਕਾ ਕੋਲਾ ਵਰਗੇ ਹੋ ਜਾਂਦੇ ਆ ਜੀ। ਝੋਨਾ ਛੱਡ ਕੇ ਆਏ ਆ, ਕੱਦੂ ਛੱਡ ਕੇ ਆਏ ਆ, ਕਬੂਤਰਬਾਜ਼ੀ ਬੰਦ ਹੋ ਗਈ, ਅਸੀਂ ਡਿਪਰੈਸ਼ਨ 'ਚ ਹੀ ਮਰ ਜਾਣਾ। ਜਿਹੜਾ ਪੰਜਾਬ ਰਹਿ ਗਿਆ ਉਹ ਡਿਪਰੈਸ਼ਨ 'ਚ ਮਰ ਜੂ, ਪੰਜਾਬ 'ਚ ਰਹਿ ਕੇ ਹੀ ਜਾਊਗਾ। ਸਾਡਾ ਸ਼ੌਂਕ ਬੰਦ ਨਹੀਂ ਹੋਣਾ ਚਾਹੀਦਾ।
ਕੁੱਤੇ, ਕੁੱਕੜ, ਕਬੂਤਰ ਤੇ ਪਸ਼ੂ ਮੰਨ ਲਓ ਬਲਦ ਭਜਾਉਣੇ, ਇਹ ਕਿੱਦਾਂ ਬੰਦ ਹੋ ਜੂ ਤੁਸੀਂ ਦੱਸ ਦਿਓ? ਨਹੀਂ ਛੱਡ ਸਕਦੇ, ਸਰਕਾਰ ਜੋ ਮਰਜ਼ੀ ਕਵੇ।
ਸਾਰਾ ਅਮਰੀਕਾ, ਆਸਟ੍ਰੇਲੀਆ ਡੌਗ ਸ਼ੋਅ ਤੱਕ ਕਾਨੂੰਨ ਆ ਵੀਰੇ, ਸਾਰਾ ਖੇਡਾਂ ਹੁੰਦੀਆਂ ਮਾ ਕਬੂਤਰਾਂ ਦੀਆਂ ਵੀਰੇ, ਉੱਥੇ ਰੇਸ ਪਿਜਨ ਰੇਸ ਹੁੰਦੀ ਹੈ ਵੀਰੇ, ਸਾਰਾ ਕੁਝ ਆ ਤੇ ਸਰਕਾਰ ਵੱਲੋਂ ਵੈਲਿਡ ਆ। ਸਾਡੇ ਤੇ ਕਾਹਤੋਂ ਥੋਪਿਆ ਜਾ ਰਿਹਾ ਵਾ?
ਨਸ਼ਾ ਕੋਈ ਨਹੀਂ ਜੀ, ਜੜੀਆਂ ਬੂਟੀਆਂ ਦਿੰਦੇ ਭਾਜੀ ਇਹਨਾਂ ਨੂੰ। ਉਹ ਨਹੀਂ ਗੱਲ ਕੀ, ਦੂਜਾ ਕੰਮ ਕੋਈ ਨਸ਼ੇ ਵਾਲਾ ਕੋਈ ਕੰਮ ਨਹੀਂਗਾ। ਠੰਡੀਆਂ ਚੀਜ਼ਾਂ ਖਵਾਉਣੇ ਇਹਨਾਂ ਨੂੰ ਅਸੀਂ। ਜਿਹੜੀ ਸਾਡੀ ਕਬੂਤਰਬਾਜ਼ੀ ਹੈ ਨਾ, ਇਹ ਸਾਡਾ ਪਿਆਰ ਆ। ਸਾਡੇ ਕੁੱਤੇ ਘੋੜੇ ਸਭ ਅਸੀਂ ਆਪਦੇ ਬੱਚਿਆਂ ਦੀਆਂ ਖੁਰਾਕਾਂ ਕੱਢ ਕੇ ਇਹਨਾਂ ਦੇ ਮੂੰਹ 'ਚ ਪਾਉਣੇ ਭਾਜੀ।
ਬਾਕੀ ਹੱਥੀਂ ਪਾਲ ਕੇ ਨਿੱਕੇ ਨਿੱਕੇ ਬੱਚਿਆਂ ਨੂੰ ਵੀਰੇ ਤਿਆਰ ਕਰਕੇ ਜਵਾਨ ਕਰਕੇ ਉਹਨਾਂ ਨੂੰ ਕੌਣ ਨਸ਼ਾ ਦੇ ਦੂਗਾ ਬਈ, ਕੌਣ ਮਾਰ ਲੂਗਾ? ਖੁਦ ਮੂੰਹ ਚੋਂ ਕੱਢ ਕੇ ਪਾਉਣ ਵਾਲੀ ਗੱਲ ਆ ਬਈ। ਅਸੀਂ ਤਾਂ ਨਾਲ ਹੀ ਇਹਨਾਂ ਦੇ ਨਾਲ ਤੁਰੇ ਫਿਰਦੇ ਆ ਵੀਰੇ। 100 ਦੇ ਵਿੱਚੋਂ 70% ਸਾਡੇ ਬੰਦੇ ਬਾਹਰੋਂ ਆਏ ਇੱਥੇ ਸਿਰਫ ਕਬੂਤਰ ਉਡਾਉਣ ਦੀ ਖਾਤਰ। ਉਹਨਾਂ ਨੇ 4-4 ਮਹੀਨੇ ਰਹਿ ਕੇ ਜਾਣਾ ਵਾ, ਆਪਦੀ ਜੇਬਾਂ ਚੋਂ ਪੈਸੇ ਖਰਚਦੇ ਆ ਵੀਰੇ, ਸਾਰਾ ਕੁਝ ਇਹਨਾਂ ਦੀ ਖਾਤਰ ਕਰਦੇ ਆ। ਤੁਸੀਂ ਸੋਚੋ ਜੇ ਇਹ ਚੀਜ਼ਾਂ ਬੰਦ ਹੋ ਜਾਣਗੀਆਂ, ਅੱਜ ਕਿੰਨਾ ਇਕੱਠ ਸੀ, ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੈਗੀ, ਇਹ ਬੰਦੇ ਸਾਰੇ ਕਿੱਧਰ ਨੂੰ ਜਾਣਗੇ ਵੀਰੇ?
ਬਾਈ ਕਬੂਤਰਬਾਜ਼ੋਂ, ਕਬੂਤਰਬਾਜ਼।
ਕਬੂਤਰਬਾਜ਼ ਸਾਰੇ ਕੁਝ ਹੀ ਆ।
ਹਾਂ, ਲੱਗਦਾ ਕਿ ਯਾਰ ਇਹ ਜੈਸਾ ਮਤਲਬ ਜੈਸੀ ਸਖਤੀ ਲਾਈ ਗਈ ਵੀ ਜਿਵੇਂ ਅਫੀਮ ਦੇ ਨਾਲ, ਵੈਸੇ ਤਰੀਕੇ ਦੇ ਨਾਲ ਕਬੂਤਰ ਉਡਾਏ ਜਾ ਸਕਦੇ ਆ?
ਬਈ ਇਹਦੇ ਵਿੱਚ ਕਬੂਤਰਬਾਜ਼ੀ ਦੇ ਵਿੱਚ ਨਸ਼ਾ ਤਾਂ ਕੋਈ ਹੈ ਹੀ ਨਹੀਂ। ਲੋਕਲ ਗਰਾਊਂਡ ਲੈਵਲ ਤੇ ਆ ਕੇ ਕੋਈ ਵੀ ਸੰਸਥਾ ਹੈ ਨਾ, ਆ ਕੇ ਚੈੱਕ ਕਰ ਸਕਦੀ ਹੈ ਵੀਰੇ। ਇਹ ਵਿਰਾਸਤ ਤੋਂ ਪਹਿਲਾਂ ਪੁਰਾਤਨ ਤੋਂ ਪੁਰਾਤਨ ਜਿਹੜੇ ਨੁਸਖੇ ਚੱਲਦੇ ਆਉਂਦੇ ਆ, ਜਿੰਨਾ ਕਰਕੇ ਕਬੂਤਰਾਂ ਦਾ ਜਿਹੜੇ DNA ਦੇ ਵਿੱਚ ਹੀ ਇਹਨਾਂ ਦਾ ਉੱਡਣਾਗਾ, ਠੀਕ ਹੈ।
ਆ ਗਏ ਬਾਈ ਜੀ, ਤੁਹਾਡੇ ਕੋਲ ਵੀ ਆਉਂਗਾ।
ਨਸਲਾਂ ਨੇ ਕਬੂਤਰਾਂ ਦੇ ਵੀ ਨਸਲਾਂ ਨੇ ਜਿਹੜੇ ਨਹੀਂ ਉੱਡਦੇ ਵੀਰੇ, ਉਹਨਾਂ ਨੂੰ ਨਹੀਂ ਉਡਾਇਆ ਜਾਂਦਾ। ਇਹ ਜਿਹੜੇ ਇਹਨਾਂ ਜਿਹੜੇ ਉਡਾਉਣ ਵਾਲੇ ਬਾਜ਼ੀਆਂ ਵਾਲੇ ਕਬੂਤਰ, ਜਿਹੜੇ ਕਬੂਤਰਬਾਜ਼ੀ ਕਹਿੰਦੇ ਆ, ਠੀਕ ਹੈ ਨਾ, ਇਹਨਾਂ ਦੇ DNA ਦੇ ਵਿੱਚ ਹੀ ਉੱਡਣਾ, ਠੀਕ ਹੈ। ਇਹਨਾਂ ਨੂੰ ਇੰਨਾ ਕੁ ਮਤਲਬ ਕਿ ਐਨਰਜੀ ਦਿੱਤੀ ਜਾਂਦੀ ਆ, ਜਿਹੜਾ ਹਾਈ ਲੈਵਲ ਦਾ ਸਟੈਮਿਨਾ ਬਣਾਇਆ ਜਾਂਦਾ।
ਪਾਲੇ ਹੀ ਪੁੱਤਾਂ ਵਾਂਗੂ ਜਾਂਦੇ ਆ ਆਪਦੇ ਜਵਾਕਾਂ।
ਪਾਲੇ ਪੁੱਤਾਂ ਵਾਂਗੂ ਜਾਂਦਾ ਵੀਰੇ ਘਰੇ।
ਬਿਲਕੁਲ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਜੀ।
ਮਤਲਬ ਬਦਾਮ ਹੋ ਸਕਦਾ ਆਪਦੇ ਜਵਾਕਾਂ ਨੂੰ ਨਾ ਖਵਾਓ।
ਨਾ ਖਵਾਓ, ਕਬੂਤਰਾਂ ਨੂੰ ਖਿਲਾਰੇ ਪੈਂਦੇ ਆ।
ਕੋਈ ਨਹੀਂ ਬਾਈ ਜੀ, ਆ ਜਾਓ ਇੱਧਰ, ਆ ਜਾਓ, ਇੱਧਰ
ਆ ਜਾਓ ਵੀਰੇ, ਆ ਜਾਓ।
ਸਤਿ ਸ਼੍ਰੀ ਅਕਾਲ ਵੀਰੇ। ਅਸੀਂ ਵੀਰੇ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰੇ ਮੀਡੀਆ ਦਾ ਜੀ। ਦੂਜੀ ਗੱਲ, ਸਾਡੀ ਇੱਕੋ ਹੀ ਪੁਕਾਰ ਆ ਸਾਰੇ ਵੀਰਾਂ ਵੱਲੋਂ, ਸਾਡੀ ਇੱਕੋ ਹੀ ਮੰਗ ਆ, ਜਿਹੜੇ ਸਾਡੇ ਜਿਨ ਵਿਰਾਸਤੀ ਖੇਡਾਂ, ਇਹਨਾਂ ਨੂੰ ਇੱਕ ਕਾਨੂੰਨ ਬਣਾ ਕੇ, ਇੱਕ ਐਕਟ ਬਣਾ ਕੇ ਵੀਰੇ ਇਹ ਸਾਨੂੰ ਪਾਸ ਕੀਤਾ ਜਾਵੇ ਤਾਂ ਕਿ ਅਸੀਂ ਬਿਨਾਂ ਕਿਸੇ ਡਰ ਤੋਂ, ਬਿਨਾਂ ਝਿਜਕ ਤੋਂ ਇਹ ਸਾਰੇ ਖੇਡ ਮੇਲੇ ਕਰਾ ਸਕੀਏ। ਦੂਜੀ ਗੱਲ, ਕੁੱਤੇ, ਬਲਦ, ਕਬੂਤਰ, ਘੋੜੇ, ਇਹ ਜਿੰਨੀਆਂ ਵੀ ਸਾਡੀਆਂ ਸਾਰੀਆਂ ਖੇਡਾਂ ਵਾਂ, ਇਹ ਪੇਟਾ ਵਾਲੇ ਜਿੰਨੇ ਵੀ ਆ ਗਰਾਊਂਡ ਲੈਵਲ ਤੇ ਆ ਕੇ ਬਿਨਾਂ ਦੱਸੇ ਜਿਹਦੇ ਮਰਜ਼ੀ ਘਰੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਇੰਨਾ ਕੁ ਵੀ ਨੁਕਸ ਮਿਲ ਗਿਆ ਨਾ, ਅਸੀਂ ਕਹਿੰਦੇ ਖੁਦ ਅਸੀਂ ਪਹਿਲਾਂ ਕਵਾਂਗੇ ਬਾਈ।
ਪੁੱਤਾਂ ਤੋਂ ਵੱਧ ਕੇ ਬਾਈ ਪਾਲਦੇ ਆ ਅਸੀਂ ਇਹਨਾਂ ਨੂੰ, ਇੱਕ ਤਰ੍ਹਾਂ ਦੇ ਸਾਰੇ ਐਥਲੀਟ ਆ। ਨੰਬਰ ਦੂਜੀ ਗੱਲ ਵੀਰੇ, ਜਿੰਨੇ ਵੀ ਸਾਡੇ ਸ਼ੌਂਕ ਵਾਲੇ ਬੰਦੇ ਆ, ਸਾਡੇ ਕੋਲੇ ਬਿਲਕੁਲ ਵੀ ਖਾਲੀ ਟਾਈਮ ਨਹੀਂ। ਅਸੀਂ ਕੰਮਾਂ ਦੇ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਇਹਨਾਂ ਨੂੰ ਟਾਈਮ ਦਿੰਨੇ ਆ ਵੀਰੇ। ਸਾਰਾ ਸਾਰਾ ਕੁਝ ਇਹਨਾਂ ਦੀ ਖਾਤਰ ਕਰਦੇ ਆ। ਤੁਸੀਂ ਸੋਚੋ ਜੇ ਇਹ ਚੀਜ਼ਾਂ ਬੰਦ ਹੋ ਜਾਣਗੀਆਂ, ਅੱਜ ਕਿੰਨਾ ਕੱਟ ਸੀ, ਤਲ ਸਿੱਟਣ ਨੂੰ ਜਗ੍ਹਾ ਨਹੀਂ ਹੈਗੀ ਗੀ। ਇਹ ਬੰਦੇ ਸਾਰੇ ਕਿੱਧਰ ਨੂੰ ਜਾਣਗੇ ਵੀਰੇ? ਜਿੱਥੇ ਮਰਜ਼ੀ ਹੋਈਏ ਵੀਰੇ, ਘਰੇ ਪਹੁੰਚਦੇ ਆ, ਤੜਕੇ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਦੇ ਵਿੱਚ ਰਹਿੰਦੇ ਆ ਵੀਰੇ, ਸਾਰਾ ਕੁਝ ਕਰਦੇ ਆ। ਇੱਥੋਂ ਤੱਕ ਸਾਡੇ ਘਰ ਦੀਆਂ ਬੁੜੀਆਂ ਨੂੰ ਵੀ ਸਾਥੋਂ ਵੱਧ ਕੇ ਸ਼ੌਂਕ ਆ ਵੀਰੇ ਇਹਨਾਂ ਚੀਜ਼ਾਂ ਦਾ। ਇਹ ਜਿਹੜੇ ਸਾਡੇ ਤੇ ਐਲੀਗੇਸ਼ਨ ਲਾਏ ਜਾਂਦੇ ਆ ਅਤਿਆਚਾਰ ਦੇ, ਅਸੀਂ ਅਤਿਆਚਾਰ ਤਾਂ ਛੱਡੋ, ਅਸੀਂ ਤਾਂ ਜਿਹੜੇ ਸਟਰੀਟ ਡੌਗ ਆ, ਗਾਈਆਂ ਮੱਝਾਂ ਫਿਰਦੀਆਂ, ਕੁਝ ਵੀ ਹੋਵੇ ਵੀਰੇ, ਅਸੀਂ ਤਾਂ ਉਹਨਾਂ ਦੇ ਰਾਖੇ ਆ, ਅਸੀਂ ਉਹਨਾਂ ਨਾਲ ਤੁਰੇ ਫਿਰਦੇ ਆ। ਅਸੀਂ ਆਪਦੇ ਘਰੇ ਜਿਹੜੇ ਰੱਖੇ ਆ, ਉਹਨਾਂ ਨਾਲ ਤਾਂ ਕਰਨਾ ਹੀ ਕੀ ਆ ਵੀਰੇ।
ਜਿਵੇਂ ਸਟੇਜ ਤੋਂ ਵੀ ਗੱਲ ਆਈ ਸੀ ਕਿ ਇਸ ਤਾਂ ਕਿਤੇ ਰਿਸ਼ਤੇਦਾਰੀ 'ਚ ਰਾਤ ਵੀ ਨਹੀਂ ਲਾਉਂਦੇ ਵੀ ਸਾਡੇ ਕਿਤੇ।
ਬਿਲਕੁਲ ਵੀਰੇ, ਬਿਲਕੁਲ। ਮੈਂ ਉਹੀ ਤਾਈਓ ਅਨਾਉਂਸ ਕੀਤਾ ਸੀਗਾ ਵੀਰੇ, ਮੈਂ ਉਹ ਤਾਈਓ ਹੱਥ ਖੜੇ ਕਰਵਾਏ ਸੀ।
ਨਾ ਜੀ
ਮੈਂ ਕਿਹਾ ਇਹਦੇ ਵਿੱਚ ਲੋਕਾਂ ਨੂੰ ਵੀ ਪਤਾ ਲੱਗ ਜੂਗਾ। ਹੁਣ ਵੀ ਆਪਣੇ ਨਾਲ ਕਿੰਨੇ ਖੜੇ ਆ, ਇਹਨਾਂ ਨੂੰ ਪੁੱਛ ਲਓ ਕਿਤੇ ਰਾਤ ਰਹੀ ਹੋਊਗੀ ਵੀਰੇ। ਕਿਉਂ ਜਿੰਨਾ ਟਾਈਮ ਆਪਦੇ ਹੱਥੀਂ ਦਾਣਾ ਪਾਣੀ ਕਬੂਤਰ ਨੂੰ, ਕੁੱਤੇ ਨੂੰ, ਘੋੜੇ ਨੂੰ ਅਸੀਂ ਨਹੀਂ ਦਿੰਦੇ, ਸਾਡੇ ਦਿਲ ਨੂੰ ਸੰਤੁਸ਼ਟੀ ਨਹੀਂ ਆਉਂਦੀ ਵੀਰੇ। ਅਸੀਂ ਖੁਦ ਜਾ ਕੇ ਚੈੱਕ ਕਰਨਾ ਵਾ। ਨੰਬਰ 2 ਤੇ ਰੁਜ਼ਗਾਰ ਦੀ ਗੱਲ ਕਰ ਲਿਓ, ਕਬੂਤਰਾਂ ਵਾਲੇ ਵੀਰ ਆ ਵੀਰੇ, ਇੱਕ ਬੰਦੇ ਦੇ ਨਾਲ 5 5 7 ਮੁੰਡੇ ਕੰਮ ਕਰਦੇ ਆ, ਕਿੰਨੇ ਵਿਹਲੇ ਹੋ ਜਾਣਗੇ ਵੀਰੇ ਉਹ? ਰੁਜ਼ਗਾਰ ਕਰਦੇ ਆ, ਨਾਲ ਸਵੇਰੇ 2-4 ਘੰਟੇ ਲਾ ਕੇ, ਸ਼ਾਮ ਨੂੰ ਲਾ ਕੇ ਆਪਦੇ ਕੰਮ ਚੋਂ ਕੰਮ ਟਾਈਮ ਕੱਢਦੇ ਆ। ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਵੀਰੇ ਅਸੀਂ ਨਿੱਕਾ ਨਿੱਕਾ ਪੈਸਾ ਇਕੱਠਾ ਕਰਦੇ ਆ। ਫਿਰ ਜਿੰਨੇ ਸਾਡੇ ਵੀਰ NRI ਬੈਠੇ ਆ ਵੀਰੇ, ਉਹ ਕਾਹਦੀ ਖਾਤਰ ਆਉਂਦੇ ਆ ਇੱਥੇ? ਸਿਰਫ ਆਪਦੇ ਸ਼ੌਂਕਾਂ ਦੀ ਖਾਤਰ, ਆਪਦੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ ਆ, ਆਪਦੀ ਵਿਰਾਸਤ ਦਿਖਾ ਸਕਣ। ਹੁਣ ਆਹ ਦੇਖੋ ਤੁਸੀਂ ਕਿਹੜਾ ਸੀਜ਼ਨ ਚੱਲਦਾ, ਕਿੰਨੀ ਗਰਮੀ ਆ। 100 ਦੇ ਵਿੱਚੋਂ 70% ਸਾਡੇ ਬੰਦੇ ਬਾਹਰੋਂ ਆਏ ਇੱਥੇ ਸਿਰਫ ਕਬੂਤਰ ਉਡਾਉਣ ਦੀ ਖਾਤਰ। ਉਹਨਾਂ ਨੇ 4-4 ਮਹੀਨੇ ਰਹਿ ਕੇ ਜਾਣਾ ਵਾ, ਆਪਦੀ ਜੇਬਾਂ ਚੋਂ ਪੈਸੇ ਖਰਚਦੇ ਆ ਵੀਰੇ, ਸਾਰਾ ਕੁਝ ਕਰਦੇ ਆ। ਸਾਡੀ ਤਾਂ
ਅੱਛਾ, ਮੈਂ ਪਹਿਲਾਂ ਹੀ ਬਾਈ ਨੂੰ ਪੁੱਛਿਆ ਸੀ ਐਸਾ ਕਬੂਤਰ ਬਾਈ ਦਾ ਜਨੂਨ ਕਿਹੜਾ ਜਿਹੜਾ ਕਿ ਤੁਸੀਂ ਕਿਹਾ ਕਿ ਬਾਹਰਲੇ ਮੁਲਕਾਂ ਤੋਂ ਇੱਧਰ ਆਉਂਦੇ ਨੇ, ਠੰਡੇ ਮੁਲਕਾਂ ਤੋਂ ਇੱਧਰ ਆਉਂਦੇ ਨੇ ਉਸ ਰੁੱਤ ਦੇ ਵਿੱਚ ਜਿਹੜੀ ਰੁੱਤ 'ਚ ਮਤਲਬ ਆਪਣੇ ਵਾਲੇ ਇਹ ਕਹਿੰਦੇ ਕਿ ਏਸੀ ਹੋਵੇ, ਪਰ ਕਬੂਤਰਬਾਜ਼ ਦੇਖਦੇ ਆ ਕਿ ਗਰਮੀ ਦੇ ਵਿੱਚ ਐ ਨਿਗਾਹ ਲੱਗੀ ਹੁੰਦੀ ਆ ਕਿ ਗਰਮੀ ਦਾ ਅਹਿਸਾਸ ਨਹੀਂ ਹੁੰਦਾ।
ਨਹੀਂ ਵੀਰੇ, ਸ਼ੌਂਕ ਆ ਵੀਰੇ, ਸਾਰਾ ਕੁਝ ਸੋਜੇ ਹੋਏ ਆ। ਤੁਹਾਨੂੰ ਮੈਂ ਹੋਰ ਦੱਸਦਾ ਵੀਰੇ, ਕਬੂਤਰਾਂ ਵਾਲੇ ਦੇਖ ਲਓ ਵੀਰੇ, ਗਰਮੀਆਂ ਦੇ ਵਿੱਚ ਐਂ ਖੜਦੇ ਆ, ਘੋੜਿਆਂ ਵਾਲੇ, ਬਲਦਾਂ ਵਾਲੇ, ਕੁੱਤਿਆਂ ਵਾਲੇ, ਜਿੰਨਾ ਮਰਜ਼ੀ ਧੁੰਦ, ਹਨੇਰਾ, ਮੂੰਹ ਜੋ ਮਰਜ਼ੀ ਹੋਵੇ ਵੀਰੇ, ਤੜਕੇ 4 ਵਜੇ ਤੋਂ ਉੱਠ ਕੇ ਇਹ ਐਥਲੀਟ ਆ ਵੀਰੇ, ਇਹਨਾਂ ਦੀ ਸਾਰੀ ਡਾਈਟ ਇੱਕ ਐਥਲੀਟ ਵਾਲੀ ਆ। ਲਾ ਜੋ ਤੁਸੀਂ ਖਾ ਸਕਦੇ ਹੋ, ਆਪਾਂ ਖਾ ਸਕਦੇ ਆ, ਅਸੀਂ ਉਹ ਇਹਨਾਂ ਨੂੰ ਦਿੰਨੇ ਆ। ਖੁਦ ਮੂੰਹ ਚੋਂ ਕੱਢ ਕੇ ਪਾਉਣ ਵਾਲੀ ਗੱਲ ਆ ਬਾਈ। ਤੇ ਅਸੀਂ ਮਾਰੇ ਜਾਵਾਂਗੇ ਬਾਈ ਜੇ ਸਾਡੇ ਸ਼ੌਂਕ ਬੰਦ ਹੋ ਗਏ। ਸਾਡੇ ਕੋਲ ਤਾਂ ਹੋਰ ਕੁਛ ਹੈ ਹੀ ਨਹੀਂਗਾ ਵੀਰੇ।
ਬੇਰੁਜ਼ਗਾਰੀ ਹੈਗੀ ਆ ਬਈ, ਮੁੜ ਕੇ
ਅਸੀਂ ਤਾਂ ਨਾਲ ਹੀ ਇਹਨਾਂ ਦੇ ਨਾਲ ਤੁਰੇ ਫਿਰਦੇ ਆ ਵੀਰੇ, ਜਵਾਕਾਂ ਵਾਂਗੂ ਸਾਡੇ ਪਾਲੇ ਹੋਏ, ਇਹਦੇ ਵਿੱਚ ਕੋਈ ਝੂਠ ਨਹੀਂਗਾ ਜੀ।
ਹਾਂਜੀ,
ਗਰਮੀਆਂ ਦੇ ਵਿੱਚ ਰੰਗ ਸਾਡੇ ਕੋਕਾ ਕੋਲਾ ਵਰਗੇ ਹੋ ਜਾਂਦੇ ਆ ਜੀ।
ਹਾਂ
ਆ ਝੋਨਾ ਛੱਡ ਕੇ ਆਏ ਆ, ਕੱਦੂ ਛੱਡ ਕੇ ਆਏ ਆ। ਆ ਇਕੱਠ ਤੁਸੀਂ ਦੇਖ ਲਓ ਕਿੰਨਾ ਹੋਇਆ। ਜਿਹੜੀ ਸਾਡੀ ਕਬੂਤਰਬਾਜ਼ੀ ਹੈ ਨਾ, ਇਹ ਸਾਡਾ ਪਿਆਰ ਆ। ਸਾਡੇ ਕੁੱਤੇ ਘੋੜੇ ਸਭ ਅਸੀਂ ਆਪਦੇ ਬੱਚਿਆਂ ਦੀਆਂ ਖੁਰਾਕਾਂ ਕੱਢ ਕੇ ਇਹਨਾਂ ਦੇ ਮੂੰਹ 'ਚ ਪਾਉਣੇ ਭਾਜੀ।
ਇਹ ਕਿਸੇ ਨਸ਼ੇ ਦੇ ਨਾਲ ਤਾਂ ਕੋਈ ਖੜਾ ਨਹੀਂ ਜਾ ਸਕਦਾ।
ਨਾ ਜੀ ਨਾ, ਨਾ ਨਾ, ਨਸ਼ਾ ਕੋਈ ਨਹੀਂ ਜੀ, ਜੜੀਆਂ ਬੂਟੀਆਂ ਦਿੰਨੇ ਭਾਜੀ ਇਹਨਾਂ ਨੂੰ। ਉਹ ਨਹੀਂ ਗੱਲ ਕੀ, ਦੂਜਾ ਕੰਮ ਕੋਈ ਨਸ਼ੇ ਵਾਲਾ ਕੋਈ ਕੰਮ ਨਹੀਂਗਾ। ਠੰਡੀਆਂ ਚੀਜ਼ਾਂ ਖਵਾਉਣੇ ਇਹਨਾਂ ਨੂੰ ਅਸੀਂ, ਇਹ ਨਹੀਂ ਗੱਲ।
ਹਾਂਜੀ, ਖੁਰਾਕ ਹੀ ਅਸੀਂ ਇਹਨਾਂ ਨੂੰ ਤਿਆਰ ਹੀ ਇਸ ਹਿਸਾਬ ਨਾਲ ਕਰਦੇ ਆ, ਖੁਰਾਕ ਹੀ ਇੰਨੀ ਦਿੱਤੀ ਜਾਂਦੀ ਆ, ਸਾਨੂੰ ਕੋਈ ਲੋੜ ਹੀ ਨਾ ਪਵੇ ਬਾਈ। ਆਪਾਂ ਖੁਦ ਹੀ ਸੋਚੋ, ਇੰਨੇ ਜਾਣੇ ਖੜੇ ਆ ਇੱਥੇ, ਕੋਈ ਕੰਮ ਕਰਨਾ ਹੋਵੇ, ਨਸ਼ੇ ਵਾਲਾ ਬੰਦਾ ਕਰੂਗਾ ਕਿ ਸੋਫੀ ਬੰਦਾ ਕਰੂਗਾ? ਨਸ਼ੇ ਵਾਲਾ ਤਾਂ 2 ਮਿੰਟਾਂ 'ਚ ਡੱਗ। ਬਾਕੀ ਹੱਥੀਂ ਪਾਲ ਕੇ ਨਿੱਕੇ ਨਿੱਕੇ ਬੱਚਿਆਂ ਨੂੰ ਵੀਰੇ ਤਿਆਰ ਕਰਕੇ, ਜਵਾਨ ਕਰਕੇ, ਉਹਨਾਂ ਨੂੰ ਕੌਣ ਨਸ਼ਾ ਦੇ ਦੂਗਾ ਬਾਈ? ਕੌਣ ਮਾਰ ਲੂਗਾ
ਉਦੋਂ ਦੁੱਖ ਤਾਂ ਲੱਗਿਆ ਹੋਣਾ ਜਦੋਂ ਬੰਦ ਹੋਈ ਹੋਣੀ, ਹਾਲਾਂਕਿ ਜਿਵੇਂ ਬੈਲ ਗੱਡੀਆਂ ਤੇ ਹਨਾ।
ਵੀਰੇ?
ਦੁਖੇ ਦੁਖੇ ਆ ਸਾਰਾ ਜਿਹੜਾ ਦਿਸ ਰਿਹਾ, ਇਹ ਦੁਖੇ ਆ ਵੀਰੇ।
ਪਹਿਲਾਂ ਵੀਰੇ ਬਲਦਾਂ ਕੰਨੀ ਨੂੰ ਹੋਏ ਇਹ ਨਾ, ਉਦੋਂ ਬਾਅਦ ਕੁੱਤਿਆਂ ਦੀਆਂ ਦੌੜਾਂ ਕੰਨੀ ਹੋਏ, ਫਿਰ ਉਹ ਐਂਡ ਤੇ ਕਬੂਤਰਾਂ ਕੰਨੀ ਨੂੰ ਵੀਰੇ।
ਜੇ ਦੁਖੇ ਤਾਂ ਹੀ ਇੰਨਾ ਇਕੱਠ ਹੋਇਆ।
ਇਹ ਸਾਡੇ ਤਾਂ ਵੀਰੇ ਸ਼ੌਂਕ ਆ। ਇਹ ਸਾਰੇ ਜਿੰਨੇ ਵੀ ਇਹ ਬੇਬੁਨਿਆਦ ਆ ਵੀਰੇ, ਸਾਰੇ ਇਲਜ਼ਾਮ ਝੂਠੇ ਆ ਵੀਰੇ।
ਏਜੰਟਾਂ ਦੇ ਤੌਰ ਤੇ ਪੇਟਾ ਲਾ ਲਓ ਵੀਰੇ, ਪੇਟਾ ਗੈਰ ਸਰਕਾਰੀ ਆ, ਅਰਧ ਸਰਕਾਰੀ ਆ ਨਾ, ਉਹ ਬਾਹਰ ਦੀ ਇੱਕ ਤਰ੍ਹਾਂ ਦੀ NGO ਆ ਨਾ, ਉਹ ਸਾਡੇ ਤੇ ਆ ਕੇ ਦਖਲ ਕਰਦੀ ਆ। ਸਾਰਾ ਯੂਰਪ ਲਾ ਲਓ ਵੀਰੇ, ਸਾਰਾ ਅਮਰੀਕਾ, ਆਸਟ੍ਰੇਲੀਆ, ਡੌਗ ਸ਼ੋਅ ਤੱਕ ਕਾਨੂੰਨ ਆ ਵੀਰੇ, ਸਾਰਾ ਖੇਡਾਂ ਹੁੰਦੀਆਂ ਮਾ ਕਬੂਤਰਾਂ ਦੀਆਂ ਵੀਰੇ, ਉੱਥੇ ਰੇਸ ਪਿਜਨ ਰੇਸ ਹੁੰਦੀ ਹੈ ਵੀਰੇ, ਸਾਰਾ ਕੁਛ ਆ ਤੇ ਸਰਕਾਰ ਵੱਲੋਂ ਵੈਲਿਡ ਆ। ਸਾਡੇ ਦੀ ਕਾਹਤੋਂ ਥੋਪਿਆ ਜਾ ਰਿਹਾ ਵਾ? ਅਸੀਂ ਮਾੜਾ ਦੱਸ ਦੋ ਕੀ ਕਰਦੇ ਆ? ਇੰਨੇ ਬੰਦੇ ਖੜੇ ਆ, ਇੱਕ ਵੀ ਸਾਡੇ 'ਚ ਕੋਈ ਬੰਦਾ ਕਹਦਾ ਵੀ ਤੁਹਾਡੀ ਆਹ ਗਲਤੀ ਆ, ਤੁਸੀਂ ਆਹ ਮਾੜਾ ਕਰ ਰਹੇ ਹੋ, ਅਸੀਂ ਆਪ ਹੀ ਛੱਡ ਦਾਂਗੇ ਯਾਰ। ਇਹਦਾ ਸਾਡੇ ਵੀਰੇ, ਸਾਡੇ ਤਾਂ ਜਵਾਕਾਂ ਨੂੰ ਆ ਵੀਰੇ।
ਨਿਕਲ ਕੇ ਇੱਧਰ ਆਏ, ਅਸੀਂ ਨਸ਼ਿਆਂ ਚੋਂ ਨਿਕਲ ਕੇ ਕਬੂਤਰਬਾਜ਼ੀਆਂ ਚ ਆਏ ਭਾਜੀ। ਅੱਛਾ। ਹਾਂ, ਅਸੀਂ ਤਾਂ ਕਰਕੇ ਅਸੀਂ ਨਸ਼ਿਆਂ ਤੋਂ ਬਚੇ ਆ। ਹਾਂ।
ਤੇ ਵੀਰੇ ਜਦੋਂ ਇਹਨਾਂ ਕੋਲ ਆ ਕੇ ਬਹਿੰਦਾ ਤਾਂ ਸਾਰਾ ਸਟ੍ਰੈਸ ਉੱਡ ਜਾਂਦਾ ਵੀਰੇ।
ਮੈਂ ਆਰਮੀ ਦੇ ਵਿੱਚ ਆ, ਮੇਰੀ ਮਾਤਾ ਕੱਲੀ ਘਰੇ ਕਬੂਤਰ ਸਾਂਭਦੀ ਹੈ ਕੱਲੀ।
ਅੱਛਾ, ਤੁਸੀਂ ਫੌਜੀ ਹੋ?
ਹਾਂ।
ਓਕੇ।
ਕੱਲੀ ਮਾਤਾ ਮੇਰੀ ਕਬੂਤਰ ਸਾਂਭਦੀ ਹੈ ਘਰੇ।
ਅੱਛਾ।
ਮੈਂ ਡਿਊਟੀ ਜਾ ਵੜੇ ਨਾ, ਮਾਤਾ ਨੇ ਸਾਂਭਣੇ ਉਦੋਂ ਬਾਅਦ 70 80 ਕਬੂਤਰ ਆ ਮੇਰੇ ਕੋਲੇ, ਖੁੱਲੇ ਫਿਰਦੇ ਰਹਿੰਦੇ ਆ।
ਸਾਡੇ ਦਾ ਮਾਤਾ ਭੈਣਾਂ ਨੂੰ ਸ਼ੌਕ ਆ ਜੀ।
ਕੱਲੀ ਮਾਤਾ ਸਾਂਭਦੀ ਹੈ, ਕੱਲੀ ਮਾਤਾ। ਮੈਨੂੰ ਨਹੀਂ ਉਹਨਾਂ ਪਤਾ ਜਿੰਨਾ ਮਾਤਾ ਨੂੰ ਪਤਾ।
ਜਨੂਨ ਹੀ ਆ।
ਮੈਂ ਡਿਊਟੀ ਜਾ ਵੜਾਂ, ਮੈਨੂੰ ਜਨੂਨ ਹੀ ਆ ਹਾਂਜੀ।
ਕਬੂਤਰਬਾਜੀ।
17 18 ਸਾਲ ਹੋ ਗਏ ਮੇਰੇ ਕਬੂਤਰ ਰੱਖਿਆ ਨੂੰ, ਮੈਂ ਛੱਡੇ ਨਹੀਂ। ਪਿਆਰ ਹੀ ਇੰਨਾ ਮਾਤਾ ਨੂੰ, ਮਾਤਾ ਕੱਲੀ ਸਾਂਭਦੀ, ਮੈਂ ਡਿਊਟੀ ਵਗ ਜਾਂਦਾ।
ਹਾਂਜੀ, ਕਬੂਤਰਬਾਜੀ।
ਹਾਂਜੀ ਹਾਂਜੀ ਬਾਈ, ਕਬੂਤਰ ਬਾਈ ਤੜਕੇ ਤੋਂ ਲੈ ਕੇ ਆਥਣ ਤੱਕ ਰਹਿਣਾ ਪੈਂਦਾ ਇਹਦੇ ਵਿੱਚ।
ਅੱਛਾ।
ਤੜਕੇ 4 ਵਜੇ ਦੇ ਸੌਦਾ ਨਹਾ ਕੇ, ਇਹ ਨਹੀਂ ਵੀ ਅਗਲਾ ਨਹਾਤੇ ਤੋਂ ਬਿਨਾਂ ਖੁੱਡੇ 'ਚ ਵੜ ਜੂ, ਪਹਿਲਾਂ ਨਹਾਉਣਾ ਪੈਂਦਾ, ਨਹਾ ਕੇ ਫੇਰ ਖੁੱਡੇ 'ਚ ਵੜਨ ਵਾਲਾ। ਪਵਿੱਤਰ ਹੋ ਕੇ ਫੇਰ ਪਵਿੱਤਰ ਚੀਜ਼ ਹੈ ਬਾਈ ਇਹ ਸਾਰਿਆਂ ਨਾਲੋਂ। ਇੰਨਾ ਬਹੁਤ ਇੰਨਾ ਪਿਆਰ ਕਰਦੇ ਨਾ ਜਵਾਕ, ਕਈ ਵਾਰੀ ਆਪ ਖੇਤ ਜਾ ਵੜਦੇ ਨੇ, ਬੁੜੀਆਂ ਨੂੰ ਕਹਿੰਦੇ ਨੇ ਵੀ ਦਾਣੇ ਪਾ ਦੇ, ਬੁੜੀਆਂ ਦਾਣੇ ਪਾਉਂਦੀਆਂ, ਪਾਣੀ ਧਰਦੀਆਂ, ਇਹ ਜ਼ਰੂਰੀ। ਹੁਣ ਰਾਤ ਨੂੰ ਪਾਣੀ ਚੱਕਦੇ ਆ, ਤੜਕੇ 8-6 ਵਜੇ ਧਰਦੇ ਆ, ਕਾਹਦੇ ਧਰਦੇ ਆ?
4 ਰਿਸ਼ਤੇਦਾਰੀਆਂ ਦੇ ਵਿੱਚ ਜਾਂਦੇ ਆ ਨਾ, ਉੱਥੇ ਵੀ ਆਪਾਂ ਰਾਤ ਨਹੀਂ ਰਹਿ ਸਕਦੇ ਹੈਗੇ। ਇਹ ਜਵਾਕਾਂ ਵਾਂਗ ਰੱਖੇ ਆ। ਮਾਰਨਿੰਗ ਟਾਈਮ ਲਾ ਲਓ ਹੁਣ ਤੁਸੀਂ, ਆਪਾਂ ਸਵੇਰ 4-5 ਵਜੇ ਕੋਠੇ ਤੇ ਚੜ ਜਾਂਦੇ ਆ, ਇਹਨਾਂ ਨੂੰ ਉਤਾਰਦਿਆਂ ਨੂੰ ਇਹ ਘੱਟੋ ਘੱਟ 3-4 ਵਜੇ, 3-4 ਵੱਜ ਜਾਂਦੇ ਆ। ਫਿਰ ਬਦਾਮ ਕੱਟ ਲਓ, ਪਿਲਾ ਦਿਓ, ਪਾਣੀ ਪਿਲਾ ਦਿਓ, ਐਦਾਂ ਇਹਨਾਂ ਦੀ ਸਾਂਭ ਸੰਭਾਈਏ ਦੇ ਵਿੱਚ ਟਾਈਮ ਨਿਕਲ ਜਾਂਦਾ। ਹਾਂਜੀ, ਕਬੂਤਰ ਬਹੁਤ ਆ ਜੀ।
ਹਾਂਜੀ ਵੀਰ ਜੀ, ਸਾਡਾ ਸ਼ੌਂਕ ਹੀ ਇਹ ਆ ਤੇ ਨਹੀਂ ਛੱਡ ਸਕਦੇ, ਸਰਕਾਰ ਜੋ ਮਰਜ਼ੀ ਕਵੇ।
ਮੈਂ ਵੀ ਸਾਂਭ
ਨਹੀਂ ਹੋਣਾ।
ਹੈ ਬਾਈ।
ਨਹੀਂ ਪੈ ਜਾਂਦਾ ਵੀਰ ਜੀ, ਪੰਜਾਬ ਦੀ ਵਿਰਾਸਤ ਖੇਡ ਆ। ਕੁੱਤੇ, ਕੁੱਕੜ, ਕਬੂਤਰ ਤੇ ਪਸ਼ੂ ਮੰਨ ਲਓ ਬਲਦ ਭਜਾਉਣੇ, ਇਹ ਕਿੱਦਾਂ ਬੰਦ ਹੋ ਜੂ ਤੁਸੀਂ ਦੱਸ ਦਿਓ। ਤੁਸੀਂ ਵੀ ਤੇ ਵਿਰਾਸਤ ਆ, ਤੁਸੀਂ ਵੀ ਤੇ ਬਚਪਨ ਤੋਂ ਵਹਿੰਦੇ ਆਏ ਜੇ, ਅੱਜ ਤੱਕ ਬੰਦ ਹੋਈ ਆ ਚੀਜ਼?
ਇਹਦਾ ਵਿਰਾਸਤਾਂ ਤੋਂ
ਨਹੀਂ ਨਾ ਹੋਈ, ਫੇਰ ਹੁਣ ਕਿੱਦਾਂ ਹੋ ਜੂ? ਮਿਹਰਬਾਨੀ ਬਾਈ।
ਇਹ ਜਨੂਨ ਆ, ਜਦੋਂ ਵੀ ਮੈਂ ਮੰਨ ਕੇ ਚੱਲੋ ਵੀ ਛੁੱਟੀ ਆਉਣਾ, ਚਾਹ ਪਾਣੀ ਨਹੀਂ ਪੀਣਾ, ਚਾਹ ਪਾਣੀ ਨਹੀਂ ਪੀਣਾ, ਪਹਿਲਾਂ ਖੁੱਡੇ 'ਚ ਜਾ ਕੇ ਕਬੂਤਰ ਦੇਖੋ ਵੀ ਹੈ ਸਹੀ ਆ। ਕੱਲਾ ਆ ਕੇ ਚਾਹ ਪਾਣੀ ਵੀ ਨਹੀਂ ਪੀਂਦਾ, ਛੁੱਟੀ ਆ ਕੇ ਕਬੂਤਰ ਦੇਖੋ ਆਪਦੇ ਕਿਹੜੇ ਆ।
ਕਬੂਤਰਬਾਜ਼ੋ ਬਾਈ?
ਹਾਂਜੀ।
ਤੁਸੀਂ ਤਾਂ ਚਾਹੁੰਦੇ ਹੋਣੇ ਬੰਦ ਹੋਵੇ ਇਹ?
ਅਸੀਂ ਤਾਂ ਕਿੱਥੇ ਚਾਹੁੰਦੇ ਆ ਬਈ ਯਾਰ, ਜੇ ਬੰਦ ਹੋ ਗਈ ਤੇ ਮੈਨੂੰ ਲੱਗਦਾ ਵੀ ਨਾ ਅਸੀਂ ਕੰਮ ਦੇ ਨਾ ਕਾਰ ਦੇ, ਕਿਉਂ ਡਿਪਰੈਸ਼ਨ ਚ ਉੱਠ ਜਾਂਗੇ।
ਉਹੀ ਡਿਪਰੈਸ਼ਨ 'ਚ ਵਗ ਜਾਣਗੇ ਜਿਵੇਂ ਬਾਈ।
ਸਹੀ ਸਹੀ ਗੱਲ ਆ ਬਈ, ਸਹੀ ਗੱਲ।
ਹਾਂਜੀ।
ਨੀਂਦ ਹੀ ਨਹੀਂ ਆਉਣੀ ਸਾਨੂੰ ਤਾਂ।
ਅੱਛਾ।
ਅੱਧੇ ਨੂੰ ਤਾਂ ਉੱਤੇ ਹੀ ਨਹੀਂ ਆਈ ਬਾਈ।
ਕਬੂਤਰਾਂ ਕਰਕੇ ਵੀ ਸਾਨੂੰ ਕਬੂਤਰਾਂ 'ਚ ਇੰਨੇ ਬਿਜੀ ਰਹਿੰਦੇ ਆ, ਸਾਨੂੰ ਹੋਰ ਪਾਸੇ ਸਾਡੇ ਗਲਤ ਕੰਮਾਂ 'ਚ ਧਿਆਨ ਹੀ ਨਹੀਂ ਜਾਂਦਾ। ਜਦੋਂ ਅਸੀਂ ਕੰਮ ਤੋਂ ਆ ਜਾਂਦੇ ਆ, ਸਾਨੂੰ ਟੈਨਸ਼ਨ ਰਹਿੰਦੀ ਆ ਵੀ ਇਹਨਾਂ ਨੂੰ ਦਾਣੇ ਪਾਣੀ ਪਾਉਣੇ ਆ, ਤੇ ਅਸੀਂ ਸਵੇਰੇ ਜਾਂਦੇ ਆ, ਉਦੋਂ ਪਾਣੀ ਦਾਣਾ ਪਾਣੀ ਚੈੱਕ ਕਰਕੇ ਜਾਂਦੇ ਆ। ਜੇ ਅਸੀਂ ਹੁਣ ਇਹ ਛੱਡ ਦਿਆਂਗੇ ਫਿਰ ਸਾਡਾ ਗਲਤ ਕੰਮਾਂ 'ਚ ਧਿਆਨ ਰਹੂ। ਅਸੀਂ ਅਸੀਂ
ਨਸ਼ੇ ਵੱਲ ਵੀ ਨਹੀਂ ਧਿਆਨ ਜਾਂਦਾ, ਵੀ ਆਪਦੇ ਸ਼ੌਕ 'ਚ ਇੰਨਾ ਰੁੱਝੇ ਰਹਿੰਦੇ ਵੀ ਕਬੂਤਰਾਂ ਦਾ ਵੀ ਨਾ ਹੋਰ ਕਿਸੇ ਪਾਸੇ ਧਿਆਨ ਨਹੀਂ ਜਾਂਦਾ ਜੀ। ਵੀ ਸਾਰੇ ਦਿਨ ਇਹਨਾਂ 'ਚ ਹੀ ਬਿਜੀ ਰਹਿੰਦੇ ਜੀ ਅਸੀਂ।
ਇਹ ਬਾਈ ਜੀ, ਇਹ ਬੰਦ ਕਬੂਤਰਬਾਜੀ ਬੰਦ ਹੋ ਗਈ, ਅਸੀਂ ਡਿਪਰੈਸ਼ਨ 'ਚ ਹੀ ਮਰ ਜਾਣਾ। ਜਿਹੜਾ ਪੰਜਾਬ ਰਹਿ ਗਿਆ ਉਹ ਡਿਪਰੈਸ਼ਨ 'ਚ ਮਰ ਜੂ, ਪੰਜਾਬ 'ਚ ਰਹਿ ਕੇ ਹੀ ਜਾਊਗਾ। ਸਾਡਾ ਸ਼ੌਂਕ ਬੰਦ ਨਹੀਂ ਹੋਣਾ ਚਾਹੀਦਾ। ਇਹ ਅਸੀਂ
ਜਿਹੜੇ ਇਹ ਕਬੂਤਰਬਾਜੀ ਦੇ ਜਿਹੜੇ ਨਸ਼ੇ ਵਾਲੀ ਆ ਪੇਟਾਂ ਨੇ ਜਿਹੜੇ ਉਹ ਲਾ ਰਹੇ ਨੇ ਹਨਾ ਵੀਰੇ, ਉਹ ਕਰਦੇ ਆ ਪਾਕਿਸਤਾਨ 'ਚ, ਠੀਕ ਆ। ਆਪਣੇ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੈਗਾ, ਠੀਕ ਆ। ਹੁਣ ਆਹ ਸੀਜ਼ਨ ਆ ਬੱਚੇ ਕਢਾਉਣ ਦਾ, ਠੀਕ ਆ। ਅੱਜ ਤੋਂ ਬੱਚੇ ਕਢਾਉਣ ਤੋਂ ਪਹਿਲਾਂ ਦੇਖ ਲਓ, ਜਦੋਂ ਦੇ ਮਤਲਬ ਕਿ ਜੋੜੇ ਲਾਉਂਦੇ ਆ, ਮੀਟਿੰਗ ਕਰਾਉਂਦੇ ਆ ਹਨਾ ਉਹ ਕਬੂਤਰਾਂ ਦੀ, ਆਪਾਂ ਉਦੋਂ ਤੋਂ ਤਿਆਰ ਹੋ ਜਾਣਾ। ਜਿੰਨੇ ਦਿਨ ਤੱਕ ਬਾਜੀ ਨਹੀਂ ਛੱਡੀ ਜਾਂਦੀ ਉਹਨੇ ਤੱਕ ਉਹਦੀ ਸੇਵਾ ਹੀ ਰਹਿਣੀ ਆ। ਉਹ ਨਸ਼ੇ ਵਾਲਾ ਕੋਈ ਸਿਸਟਮ ਨਹੀਂ ਹੈਗਾ, ਠੀਕ ਆ ਨਾ। ਉਹਦੇ ਵਿੱਚ ਉਹ ਦੇਸੀ ਨੁਸਖੇ ਨੇ, ਉਹਨਾਂ ਦੇ ਸਿਰ ਤੇ ਜਿਹਦੇ ਕੋਲ ਕਲਾ ਹੈਗੀ ਆ ਵੀਰੇ ਉਹ ਜਿੱਤ ਜਾਂਦਾ, ਠੀਕ ਹੈ ਨਾ। ਇਹੀ ਸਾਰਾ ਕੁਝ ਹੈਗਾ ਵੀਰੇ, ਕੋਈ ਨਸ਼ਾ ਨਹੀਂ ਕਬੂਤਰਬਾਜੀ ਦੇ ਵਿੱਚ।
ਬਦਾਮ ਪਾਉਣੇ ਆ, ਪਿਸਤਾ ਪਾਉਣੇ ਆ, ਇਹ ਸਾਰੀਆਂ ਚੀਜ਼ਾਂ ਪਾ ਕੇ ਇਹਨਾਂ ਨੂੰ ਤਿਆਰ ਕਰਦੇ ਆ ਭਾਜੀ। 9 ਮਹੀਨੇ ਇਹਨਾਂ ਦੀ ਸੇਵਾ ਕਰਦੇ ਆ, 3 ਮਹੀਨੇ ਇਹ ਬਾਜ਼ੀਆਂ ਆਉਂਦੀਆਂ ਤੇ ਫਿਰ ਸਾਡੇ ਸ਼ੌਂਕ ਪੂਰੇ ਹੁੰਦੇ ਆ। ਇਹ ਸਾਡਾ ਸ਼ੌਂਕ ਭਾਜੀ ਐ ਬਰਕਰਾਰ ਰਹਿਣਾ ਚਾਹੀਦਾ, ਇਹ ਬੰਦ ਨਹੀਂ ਹੋਣਾ ਚਾਹੀਦਾ।
ਕਬੂਤਰਬਾਜ਼ੋਂ?
ਹਾਂਜੀ ਹਾਂਜੀ ਵੀਰ ਜੀ।
ਤੁਸੀਂ ਤਾਂ ਨਹੀਂ ਚਾਹੁੰਦੇ ਬੰਦ ਹੋ ਜੇ?
ਨਾ ਜੀ। ਵੀਰ ਜੀ, ਸਰਕਾਰ ਨੂੰ ਇਹ ਪੁੱਛੋ ਵੀ ਜੇ ਤੁਸੀਂ ਨਸ਼ਾ ਪ੍ਰਮੋਟ ਕਰਨਾ ਵਾ ਫਿਰ ਸਾਰੀਆਂ ਖੇਡਾਂ ਬੰਦ ਕਰ ਦਿਓ, ਫਿਰ ਇਹ ਕਰ ਦਿਓ, ਫਿਰ ਨਸ਼ਾ ਯੁੱਧ ਵਿਰੁੱਧ ਕਰਨਾ ਕੋਈ ਫਾਇਦਾ ਹੀ ਨਹੀਂ ਉਹਨਾਂ ਨੂੰ। ਫਿਰ ਸਿੱਧਾ ਹੀ ਕੰਮ ਕਰਨ, ਸਿੱਧਾ ਹੀ ਕੰਮ ਕਰਨ ਵੀ ਹਾਂ ਅਸੀਂ ਤੁਹਾਨੂੰ ਇਹ ਬੰਨੇ ਲਾ ਹੀ ਦੇਣਾ ਵੀ ਕੰਮ ਤੁਹਾਡਾ ਖਤਮ ਕਰਨਾ ਵਾ। ਤੇ ਜੇ ਇਹ ਚਾਹੁੰਦੇ ਵੀ ਨਸ਼ਾ ਬੰਦ ਕਰਨਾ ਵਾ, ਫਿਰ ਸਗੋਂ ਖੇਡਾਂ ਨੂੰ ਵਾਧਾ ਦੇਣ, ਖੇਡਾਂ ਵਧਾਉਣ, ਇਹ ਕੰਮ ਕਰਨਾ ਚਾਹੀਦਾ ਜੀ ਇਹਨਾਂ ਨੂੰ। ਇਹ ਤੇ ਸਾਡੇ ਤੇ ਰੋਕ
ਵੀ ਅਸੀਂ ਨਸ਼ਿਆਂ ਤੋਂ ਪਾਸੇ ਰਹਿੰਦੇ ਹਾਂ ਬਾਈ, ਇਹ ਵੀ ਦੱਸ ਰਹੇ ਸੀ ਨਾ।
ਨਸ਼ਾ ਕਰਦਾ ਹੀ ਕੋਈ ਨਹੀਂ ਵੀਰ ਜੀ, ਨਸ਼ਾ ਦਾ ਟਾਈਮ ਹੀ ਨਹੀਂ ਹੁੰਦਾ, ਨਸ਼ਾ ਕਿੱਥੇ ਕਰਾਂਗੇ?
ਨਸ਼ੇ ਵਾਲਾ ਬੰਦਾ ਕਿਹੜਾ ਸਾਰੀ ਰਾਤ ਜਾਗ ਕੇ ਬਈ ਇਹਨਾਂ ਦੀ ਸੇਵਾ ਕਰ ਲੂ? ਕਿਹੜਾ ਸਵੇਰੇ ਜਲਦੀ ਉੱਠ ਖੜੂ ਨਸ਼ੇ ਵਾਲਾ ਬੰਦਾ, ਇਹ ਦੱਸੋ। ਬੰਦੇ 4 ਵਜੇ ਤੋਂ ਲੈ ਕੇ ਖੁੱਡਿਆਂ ਮੂਹਰੇ ਹੋ ਜਾਂਦੇ ਆ ਵੀਰੇ, ਸਾਰਾ ਸਾਰਾ ਦਿਨ ਉਹਨਾਂ ਤੇ ਮਿਹਨਤ ਕਰਦੇ ਆ, ਠੀਕ ਹੈ। ਜਾਂ ਕਿਹੜਾ ਬੰਦਾ ਨੁਸਖਾ ਲਾ ਜੂ? ਜਿਹੜੇ ਬੰਦਾ ਨਸ਼ਾ ਕੀਤਾ ਉਹ ਦਿਮਾਗ ਹੀ ਨਹੀਂ ਲਾ ਸਕਦਾ ਬਈ। ਇਹ ਸੇਵਾ ਦੀ, ਦਿਮਾਗ ਦੀ, ਠੀਕ ਹੈ, ਉਹ ਨੁਸਖਿਆਂ ਦੀ ਸਾਰੀ ਇਹ ਕਲਾ ਹੈਗੀ, ਠੀਕ ਹੈ। ਇਹਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ। ਪੇਟਾਂ ਨੂੰ ਇਹੀ ਗਰਾਊਂਡ ਲੈਵਲ ਤੇ ਆ ਜਾਵੇ ਪੇਟਾ, ਕਿਸੇ ਵੀ ਕਬੂਤਰਬਾਜ਼ ਦੇ ਵਿੱਚ ਕੋਲ ਜਾ ਕੇ ਨਾ ਚੈੱਕ ਕਰ ਲੈ ਵੀ ਕੀ ਨਸ਼ਾ
ਕੋਈ ਮੰਤਰੀ ਪੰਜਾਬ ਦਾ ਸਾਡੇ ਕੋਲੇ ਆ ਕੇ ਬੈਠੇ ਦੇਖੇ, ਜੇ ਅਸੀਂ ਨਸ਼ਾ ਦਿੰਦੇ ਹੋਵਾਂਗੇ ਸਾਨੂੰ ਜੋ ਮਰਜ਼ੀ ਸਜ਼ਾ ਦੇਣ। ਕੋਈ ਨਸ਼ਾ ਨਹੀਂਗਾ। ਦਿਨਪੁਰ ਰਾਹ ਝਾਕਦੇ ਭਾਜੀ ਆ, ਹੁਣ ਦੇ ਲੋ ਕਿੰਨੀ ਗਰਮੀ ਆ, ਹੁਣ ਬਾਜ਼ੀਆਂ ਚੱਲੀ ਜਾਂਦੀਆਂ ਵਾ ਤੇ ਐਂ ਖੜੇ ਰਹਿੰਦੇ ਆ ਟਿੱਕੀ ਬਣ ਕੇ, ਜਿਵੇਂ ਉਹ ਖੜੇ ਆ ਉਹਨਾਂ ਥੱਲੇ ਅਸੀਂ ਖੜੇ ਹੋਏ ਆ। ਸਾਡਾ
ਕਬੂਤਰਬਾਜ਼ੋਂ? ਹਾਂਜੀ ਹਾਂਜੀ। ਕਬੂਤਰਬਾਜ਼ੋਂ ਬਾਈ?
ਹਾਂਜੀ ਹਾਂਜੀ।
ਤੁਸੀਂ ਤਾਂ ਨਹੀਂ ਚਾਹੁੰਦੇ ਹੁਣੇ ਬੰਦ ਹੋ ਜੇ?
ਨਾ ਜੀ।
ਹੈ ਕਿਉਂ, ਇਹੋ ਜਿਹਾ ਕੀ ਪਿਆਰਾ ਕਬੂਤਰਬਾਜੀ ਨਾਲ?
ਭਦੌੜ ਸ਼ਹਿਰ ਤੋਂ ਆਏ ਆ ਅਸੀਂ। ਸ਼ੁਰੂ ਤੋਂ ਪੀੜ੍ਹੀਆਂ ਪੀੜ੍ਹੀਆਂ ਤੁਰੇ ਆਉਂਦੇ।
ਸ਼ੁਰੂ ਤੋਂ ਤੁਰੇ?
ਹਾਂਜੀ, ਦਾਦੇ ਪੜਦਾਦੇ ਉਡਾਉਂਦੇ।
ਕਬੂਤਰਬਾਜ਼ੋਂ ਬਾਈ?
ਹਾਂਜੀ ਹਾਂਜੀ ਬਾਈ।
ਤੁਸੀਂ ਤਾਂ ਨਹੀਂ ਚਾਹੁੰਦੇ ਹੁਣੇ ਬੰਦ ਹੋ ਜੇ?
ਨਹੀਂ ਨਹੀਂ, ਅਸੀਂ ਨਹੀਂ ਚਾਹੁੰਦੇ ਬਈ, ਅਸੀਂ ਕਿਵੇਂ ਚਾਹਾਂਗੇ ਯਾਰ ਬੰਦ ਹੋ ਜੇ। ਨਸ਼ਾ ਤਾਂ ਸਰਕਾਰਾਂ ਬੰਦ ਕਰ ਨਹੀਂ ਸਕਦੀਆਂ। ਜਿਹੜੀਆਂ ਚੀਜ਼ਾਂ ਦੇ ਨਾਲ ਸ਼ੌਂਕਾਂ ਦੇ ਨਾਲ ਲੋਕ ਜੁੜੇ ਹੋਏ ਆ, ਉਹ ਚੀਜ਼ਾਂ ਨੂੰ ਇਹ ਬੰਦ ਕਰਨ ਤੇ ਤੁਰੇ ਹੋਏ ਆ। ਜਿਹੜੀਆਂ ਚੀਜ਼ਾਂ ਬੰਦ ਕਰਨ ਵਾਲੀਆਂ ਪੰਜਾਬ ਦੇ ਵਿੱਚ, ਉਹ ਚੀਜ਼ਾਂ ਇਹ ਬੰਦ ਨਹੀਂ ਕਰਦੇ। ਨਸ਼ਾ ਹੁਣ ਕਿੰਨਾ ਫੈਲਿਆ ਪਿਆ, ਚਿੱਟੇ ਦਾ ਕਿੰਨਾ ਦੌਰ ਚੱਲੀ ਜਾਂਦਾ ਬਈ, ਉਹ ਚੀਜ਼ਾਂ ਬੰਦ ਨਹੀਂ ਕਰਦੇ। ਸਰਕਾਰਾਂ ਨੂੰ ਉਹ ਚੀਜ਼ਾਂ ਨਹੀਂ ਦੀਂਹਦੀਆਂ ਜਿਹੜੇ ਸ਼ੌਂਕ ਮੁੰਡਿਆਂ ਨੇ, ਨਵੇਂ ਮੁੰਡਿਆਂ ਨੇ ਸ਼ੌਂਕ ਪਾਲਿਆ ਜਾਂ ਪੁਰਾਣੇ ਮੁੰਡਿਆਂ ਨੇ ਸ਼ੌਂਕ ਪਾਲਿਆ, ਜਿਹੜੀਆਂ ਆਪਣੀਆਂ ਮੁੱਢੋਂ ਤੁਰੇ ਚੱਲੀਆਂ ਆਉਂਦੀਆਂ ਰੀਤਾਂ, ਇਹ ਕਿਵੇਂ ਬੰਦ ਹੋ ਜਾਣਗੀਆਂ ਬਈ ਯਾਰ?
Thank you by.